ਖਬਰ sangrur ਤੋਂ, ਜਿੱਥੋਂ ਦੇ ਪਿੰਡ Palasaur ਚ ਪਰਾਲੀ ਦੇ ਡੰਪ ਨੂੰ ਭਿਆਨਕ ਅੱਗ ਲੱਗੀ ਹੈ। ਜੀ ਹਾਂ, ਸੂਚਨਾ ਮਿਲਦੇ ਹੀ fire ਬ੍ਰਿਗੇਡ ਦਾ ਅਮਲਾ ਜ਼ਰੂਰ ਪਹੁੰਚੇ, ਲੇਕਿਨ ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਜੋ ਪਰਾਲੀ ਦੇ ਡੰਪ ਨੂੰ ਅੱਗ ਲੱਗੀ ਹੈ ਔਰ ਵੇਖਦਿਆਂ ਹੀ ਵੇਖਦਿਆਂ ਇੱਕ ਬੜਾ ਵੱਡਾ ਔਰ ਵਿਕਰਾਲ ਰੂਪ ਇਸ ਅੱਗ ਨੇ ਧਾਰ ਲਿਆ। ਉੱਥੇ ਤੇਜ਼ ਹਵਾਵਾਂ ਦੇ ਚਲਦਿਆਂ ਇਸ ਅੱਗ ਤੇ ਕਾਬੂ ਪਾਉਣਾ ਹੋਰ ਵੀ ਔਖਾ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਸੋ ਇਹ ਤਸਵੀਰ ਜੋ ਸਾਹਮਣੇ ਆਈ ਹੈ, ਇੱਥੇ fire ਬ੍ਰਿਗੇਡ ਜਿਹੜਾ ਅਮਲਾ ਜ਼ਰੂਰ ਮੌਕੇ ਤੇ ਪਹੁੰਚਿਆ, ਕੁਝ ਹੀ ਸਮੇਂ 'ਚ ਅੱਗ ਨੇ ਇੱਥੇ ਭਿਆਨਕ ਰੂਪ ਧਾਰ ਲਿਆ। ਅੱਗ ਲੱਗਣ ਦੀ ਵਜ੍ਹਾ ਦਾ ਹਾਲੇ ਤੱਕ ਪਤਾ ਨਹੀਂ ਚੱਲ ਪਾਇਆ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਅਜੇ ਵੀ ਜਾਰੀ ਹੋਣ ਦੀ ਜਾਣਕਾਰੀ ਮਿਲ ਰਹੀ ਹੈ। ਸੂਚਨਾ ਮਿਲਦਿਆਂ ਹੀ ਮੌਕੇ ਤੇ ਅੱਗ ਬੁਝਾਊ ਅਮਲਾ ਜਿਹੜਾ ਹੈ ਉਹ ਜ਼ਰੂਰ ਪਹੁੰਚਿਆ। ਸੋ ਤਸਵੀਰਾਂ ਨੇ ਪਿੰਡ Palasaur 'ਚ ਪਰਾਲੀ ਦੇ ਡੰਪ ਨੂੰ ਜੋ ਭਿਆਨਕ ਅੱਗ ਲੱਗੀ ਹੈ ਉਸ ਦੀਆਂ ਤਸਵੀਰਾਂ ਦੇਖ ਰਹੇ ਹੋ। ਜਿਸ ਕਦਰ ਇੱਥੇ ਇਹ ਅੱਗ ਲੱਗੀ ਹੈ, ਦੂਰ ਤੱਕ ਜਿਹੜਾ ਹੈ ਨਜ਼ਰ ਨਿਗਾਹ ਪਾਈ ਜਾਏ ਤੇ ਅੱਗ ਦੇ ਭਾਂਬੜ ਜਿਹੜੇ ਨੇ ਉੱਠਦੇ ਹੋਏ ਨਜ਼ਰ ਆਏ ਨੇ। ਸੂਚਨਾ ਮਿਲਦਿਆਂ ਹੀ ਅੱਗ ਬੁਝਾਊ ਅਮਲਾ ਮੌਕੇ ਤੇ ਪਹੁੰਚਿਆ। ਫਿਲਹਾਲ ਅੱਗ ਲੱਗਣ ਦੇ ਕੀ ਕੁਝ ਕਾਰਨ ਰਹੇ ਨੇ, ਇਸ ਦਾ ਹੁਣ ਤੱਕ ਪਤਾ ਨਹੀਂ ਚੱਲ ਪਾਇਆ ਹੈ। ਅੱਗ ਬੁਝਾਉਣ ਲਈ ਕਿਸ ਕਦਰ ਜਦੋਜਹਿਦ ਕੀਤੀ ਜਾ ਰਹੀ ਹੈ, ਉਸ ਦੀਆਂ ਵੀ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਸੋ ਇੱਥੇ sangrur ਦੇ ਵਿੱਚ ਇਹ ਘਟਨਾ ਵਾਪਰੀ ਹੈ। sangrur ਦੇ ਪਿੰਡ Palasaur ਵਿੱਚ ਪਰਾਲੀ ਦੇ ਡੰਪ ਨੂੰ ਇੱਥੇ ਇਹ ਭਿਆਨਕ ਅੱਗ ਲੱਗੀ ਹੈ, ਜਿਸ ਦੀਆਂ ਤਸਵੀਰਾਂ ਦੇਖ ਰਹੇ ਹੋ। ਕਿਸ ਕਦਰ ਇਸ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਕੁਝ ਹੀ ਸਮੇਂ ਵਿੱਚ ਅੱਗ ਨੇ ਇੱਥੇ ਦੇਖਦਿਆਂ ਹੀ ਦੇਖਦਿਆਂ ਬੜਾ ਭਿਆਨਕ ਰੂਪ ਧਾਰ ਲਿਆ, ਜਿਸ ਤੋਂ ਬਾਅਦ ਇੱਥੇ ਭਾਜੜਾਂ ਵੀ ਪਈਆਂ ਨੇ। fire ਬ੍ਰਿਗੇਡ ਦਾ ਅਮਲਾ ਵੀ ਮੌਕੇ ਤੇ ਪਹੁੰਚਿਆ। ਉੱਥੇ ਤੇਜ਼ ਹਵਾਵਾਂ ਹਨੇਰੀ ਕਰਕੇ ਵੀ ਅੱਗ ਤੇ ਕਾਬੂ ਪਾਉਣਾ ਇੱਕ ਵੱਡੀ ਚੁਣੌਤੀ ਬਣ ਗਿਆ। ਅੱਗ ਲੱਗਣ ਦੀ ਕੀ ਕੁਝ ਵਜ੍ਹਾ ਰਹੀ, ਇਸ ਦਾ ਹਾਲੇ ਤੱਕ ਪਤਾ ਨਹੀਂ ਚੱਲ ਪਾਇਆ, ਜਿਸ ਦਾ ਹੁਣ ਪਤਾ ਲਗਾਇਆ ਜਾ ਰਿਹਾ ਹੈ। ਪਿੰਡ Palasaur ਦੀ ਇਹ ਤਸਵੀਰ ਹੈ, ਇੱਥੇ ਪਰਾਲੀ ਦੇ ਡੰਪ ਨੂੰ ਇਹ ਭਿਆਨਕ ਅੱਗ ਲੱਗੀ। ਸੋ ਤਸਵੀਰਾਂ ਮੌਕੇ ਦੀਆਂ ਜੋ ਸਾਹਮਣੇ ਆਈਆਂ ਨੇ, ਜਿਸ ਵੇਲੇ ਅੱਗ ਲੱਗੀ ਹੈ, ਭਿਆਨਕ ਰੂਪ ਇਸ ਅੱਗ ਨੇ ਧਾਰ ਲਿਆ। ਸੋ ਇੱਥੇ ਅੱਗ ਬੁਝਾਊ ਅਮਲਾ ਜ਼ਰੂਰ ਮੌਕੇ ਤੇ ਪਹੁੰਚਿਆ ਜਿਵੇਂ ਹੀ ਉਹਨਾਂ ਨੂੰ ਜਾਣਕਾਰੀ ਮਿਲੀ। ਸੋ ਇਹ sangrur ਦੇ ਪਿੰਡ Palasaur ਦੀ ਤਸਵੀਰ ਹੈ। ਹਾਲ ਦੇ ਸਮੇਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ 'ਚ ਬੇਹੱਦ ਇਜ਼ਾਫਾ ਹੋਇਆ, ਜਿੱਥੇ ਕਿ ਇਹ ਜੋ ਡੰਪ ਸੀ ਪਰਾਲੀ ਦਾ, ਉਸ ਨੂੰ ਹੁਣ ਅੱਗ ਲੱਗੀ ਹੈ। ਪਿੰਡ Palasaur ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੋ ਕੁਝ ਹੀ ਸਮੇਂ ਵਿੱਚ ਅੱਗ ਨੇ ਇੱਥੇ ਭਿਆਨਕ ਜੋ ਰੂਪ ਧਾਰਿਆ। ਸੂਚਨਾ ਮਿਲਦਿਆਂ ਹੀ ਮੌਕੇ ਤੇ ਅੱਗ ਬੁਝਾਊ ਅਮਲਾ ਵੀ ਪਹੁੰਚਿਆ, ਲੇਕਿਨ ਕਿਸ ਕਦਰ ਜਦੋਜਹਿਦ ਇਸ ਅੱਗ ਨੂੰ ਬੁਝਾਉਣ ਲਈ ਕਰਨੀ ਪਈ ਹੈ, ਉਸ ਦੀਆਂ ਤਸਵੀਰਾਂ ਦੇਖ ਰਹੇ ਹੋ।
ਕੱਲ੍ਹ ਸਾਡੇ ਸੀਗਾ ਜੀ, ਉਹਨੂੰ ਸਾਢੇ ਛੇ ਵਜੇ ਸਾਡੇ ਕੋਲ ਸੂਚਨਾ ਮਿਲੀ ਸੀਗੀ ਤੇ ਸਾਡੇ ਵੱਲੋਂ ਉਸ ਸਮੇਂ ਗੱਡੀਆਂ ਮੂਵ ਕੀਤੀਆਂ ਗਈਆਂ। ਧੂਰੀ, sangrur, ਸੁਨਾਮ ਦੀਆਂ ਗੱਡੀਆਂ ਬੁਲਾਈਆਂ ਗਈਆਂ। ਲਗਾਤਾਰ ਸਾਨੂੰ ਚਾਰ ਪੰਜ ਘੰਟੇ ਹੋ ਗਏ ਇਸ ਜੱਦੋ-ਜਹਿਦ ਕਰਦੇ ਹੋਏ ਤੇ ਅੱਗ ਅਜੇ ਵੀ ਬਹੁਤ ਜ਼ਿਆਦਾ ਏ। ਸਾਡੀਆਂ ਗੱਡੀਆਂ ਜਾ ਰਹੀਆਂ ਨੇ, ਪਾਣੀ ਭਰ ਕੇ ਪੀ ਆਰ ਦੇ ਵਿੱਚੋਂ ਲਿਆ ਕੇ ਇਸ 'ਤੇ ਲੱਗੇ ਹੋਏ ਹਾਂ। ਮੈਂ ਮੌਕੇ 'ਤੇ ਮੌਜੂਦ ਹਾਂ ਜੀ। ਨੁਕਸਾਨ ਦਾ ਜੇ ਕੋਈ ਵੇਰਵਾ ਨਹੀਂ ਲੱਗ ਸਕਦਾ ਪਤਾ ਵੀ ਕਿੰਨੇ ਦਾ ਨੁਕਸਾਨ ਹੋਇਆ, ਪਰ ਸਾਡੇ ਵੱਲੋਂ ਪੂਰੀ ਜੱਦੋ-ਜਹਿਦ ਆ। ਮੇਰੀਆਂ ਚਾਰ ਪੰਜ ਟੀਮਾਂ ਲੱਗੀਆਂ ਹੋਈਆਂ ਨੇ, ਵੀਹ ਚਾਰ fire ਟੈਂਡਰ ਲੱਗੇ ਹੋਏ ਨੇ ਸਾਡੇ ਇਸ ਟਾਈਮ।
ਹੂੰ।
ਤੇ ਵੀਹ ਦੇ ਕਰੀਬ ਮੁਲਾਜ਼ਮ ਸਾਡੇ ਲੱਗੇ ਹੋਏ ਨੇ ਜੀ। ਬਾਕੀ ਮੈਂ ਵੀ ਮੌਕੇ 'ਤੇ ਮੌਜੂਦ ਹਾਂ, ਦੇਖਦੇ ਹਾਂ ਸਥਿਤੀ ਅੱਗੇ। ਵੈਸੇ ਕੰਟਰੋਲ ਦੇ ਵਿੱਚ ਆ ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਤੇ ਅਜੇ ਤੱਕ ਮਾਲਕਾਂ ਦੇ ਨਾਲ ਸਾਡਾ ਸੰਪਰਕ ਨਹੀਂ ਹੋਇਆ। ਉਹਨਾਂ ਦੇ ਵਰਕਰ ਸੀਗੇ, ਉਹ ਦੱਸਦੇ ਨੇ ਵੀ ਜਦੋਂ ਸਾਢੇ ਛੇ ਵਜੇ ਹਨੇਰੀ ਆਈ ਆ, ਉਸ ਸਮੇਂ ਕੋਈ ਚੰਗਿਆੜੀ ਉੱਡ ਕੇ ਆ ਗਈ, ਉਸ ਦੇ ਨਾਲ ਹੀ ਹਵਾ ਦਾ ਬਹੁਤ ਜ਼ਿਆਦਾ ਤੇਜ਼ ਸੀਗਾ, ਉਸ ਦੇ ਨਾਲ ਇਹ ਸਾਰਾ ਨੁਕਸਾਨ ਹੋਇਆ। ਪਹਿਲਾ ਡੰਪ ਸੀਗਾ, ਪਹਿਲਾਂ ਇਸ 'ਤੇ ਲੱਗੀ, ਫਿਰ ਉੱਧਰ ਲੱਗ ਗਈ, ਕਿਉਂਕਿ ਚੰਗਿਆੜੀ ਉੱਡ ਕੇ ਹਵਾ ਬਹੁਤ ਤੇਜ਼ ਸੀਗੀ, ਇਸ ਕਰਕੇ ਅੱਗ ਉੱਧਰ ਵੀ ਫੈਲ ਗਈ।
ਤੋਂ ਜੁੜ ਚੁੱਕੇ ਨੇ, ਉਹਨਾਂ ਤੋਂ ਤਾਜ਼ਾ ਅਪਡੇਟ ਲੈਣੇ ਆ। ਗੁਰਦਰਸ਼ਨ, ਜਿਸ ਤਰ੍ਹਾਂ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਜੋ ਭਿਆਨਕ ਅੱਗ ਲੱਗੀ ਹੈ ਡੰਪ ਨੂੰ, ਪਰਾਲੀ ਦੇ ਡੰਪ ਨੂੰ, ਇਸ ਵੇਲੇ ਦੀ ਕੀ ਕੁਝ ਅਪਡੇਟ ਔਰ ਤਸਵੀਰ ਹੈ?
ਬਿਲਕੁਲ ਰਾਧਾ ਜੀ, ਗੱਲ ਕੀਤੀ ਜਾਵੇ sangrur ਦੇ ਪਿੰਡ Palasaur ਦੇ ਨੇੜੇ ਇੱਕ ਵੱਡਾ ਪਰਾਲੀ ਦਾ ਡੰਪ ਸੀ, ਜਿਹੜੀਆਂ ਪਰਾਲੀ ਦੀਆਂ ਗੱਠਾਂ ਬਣਾ ਕੇ ਉੱਥੇ ਡੰਪ ਬਣਾਇਆ ਜਾਂਦਾ ਸੀ। ਲੱਖਾਂ ਰੁਪਏ ਦਾ ਨੁਕਸਾਨ ਹੋਣ ਦਾ ਖਾਸਾ ਸਾਹਮਣੇ ਆਇਆ ਕਿ ਪਰਾਲੀ ਨੂੰ ਅੱਗ ਕੱਲ੍ਹ ਜਦੋਂ ਸ਼ਾਮੀ ਤੇਜ਼ ਹਨੇਰੀ ਆਈ, ਉਸ ਦੇ ਨਾਲ ਕੋਈ ਚੰਗਿਆੜੀ ਦੇ ਨਾਲ ਅੱਗ ਲੱਗਣ ਦੀ ਜਿਹੜੀ ਘਟਨਾ ਵਾਪਰਨ ਦੀ ਸਮਾਚਾਰ ਸਾਹਮਣੇ ਆਇਆ ਤੇ ਅੱਗ ਬੜੀ ਭਿਆਨਕ ਹੈ, ਕਿਉਂਕਿ ਡੰਪ ਕਾਫੀ ਵੱਡਾ ਹੋਣ ਕਰਕੇ ਕਹਿ ਸਕਦੇ ਹਾਂ ਕਿ ਪੰਜ ਤੋਂ ਛੇ ਗੱਡੀਆਂ ਨੇ ਜਿਹੜੀਆਂ fire ਬ੍ਰਿਗੇਡ ਦੀਆਂ ਲੱਗੀਆਂ ਹੋਈਆਂ ਨੇ, ਪਾਣੀ ਲੈ ਕੇ ਆਉਂਦੀਆਂ ਨੇ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਕਾਬੂ ਨਹੀਂ ਪੈ ਰਿਹਾ। ਜਿਵੇਂ fire ਬ੍ਰਿਗੇਡ ਅਫਸਰ ਨੇ ਦੱਸਿਆ ਕਿ ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ ਉਨਾ ਚਿਰ ਇਹ ਅੱਗ ਨਹੀਂ ਬੁਝ ਸਕਦੀ, ਕਿਉਂਕਿ ਅੱਗ ਹੈ ਜਿਹੜੀ ਨੀਚੇ ਤੱਕ ਜਾ ਚੁੱਕੀ ਹੈ ਪਰਾਲੀ ਦੇ ਡੰਪ ਤੱਕ, ਤੇ ਸੇ ਅੱਗ ਜ਼ਿਆਦਾ ਹੋਣ ਕਰਕੇ ਅੱਗ ਅਸੀਂ ਵਿੱਚ ਜਾ ਕੇ ਅੱਗ ਨਹੀਂ ਬੁਝਾ ਸਕਦੇ, ਕਿਉਂਕਿ ਜਿੰਨਾ ਕੁ ਕਾਬੂ ਪਾਉਂਦੇ ਆ ਉਨੀ ਕੁ ਅੱਗ ਹੋਰ ਅੱਗੇ ਫੈਲ ਜਾਂਦੀ ਹੈ। ਹਵਾ ਤੇਜ਼ ਚੱਲ ਰਹੀ ਹੈ, ਰਾਤ ਦੀਆਂ ਤੇਜ਼ ਹਵਾਵਾਂ ਕਰਕੇ ਵੀ ਕਿਤੇ ਨਾ ਕਿਤੇ ਅੱਗ ਬੁਝਾਉਣ ਦੇ ਵਿੱਚ ਨਾਕਾਮਯਾਬ ਹੈ ਜਿਹੜੇ ਹੋ ਰਹੇ ਨੇ। ਪਰ ਕਹਿ ਸਕਦੇ ਹਾਂ ਕਿ ਲੱਖਾਂ ਰੁਪਏ ਦਾ ਨੁਕਸਾਨ ਹੈ ਜਿਹੜਾ ਇਸ ਡੰਪ ਦਾ ਹੋਇਆ, ਪਰ ਅੱਗ ਹੈ ਜਿਹੜੀ ਅਜੇ ਤੱਕ ਕੰਟਰੋਲ ਦੇ ਵਿੱਚ ਨਹੀਂ ਹੈਗੀ। ਜੀ ਰਾਧਾ।
ਬਿਲਕੁਲ, ਔਰ ਇਸ ਵਿਚਕਾਰ ਕਿਉਂਕਿ ਕਾਫੀ ਸਮਾਂ ਹੋ ਗਿਆ ਅੱਗ ਨੂੰ ਲੱਗਿਆ ਔਰ ਹਾਲੇ ਤੱਕ ਕੰਟਰੋਲ ਵਿੱਚ ਨਾ ਆਣੀ, ਇਸ ਨੂੰ ਲੈ ਕੇ ਜਦੋਜਹਿਦ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿਉਂਕਿ ਤੇਜ਼ ਹਵਾਵਾਂ, ਹਨੇਰੀ ਦਿੱਲੀ ਐਨਸੀਆਰ ਪੰਜਾਬ ਦੇ ਵਿੱਚ ਬੀਤੇ ਕੱਲ ਤੋਂ ਅਸੀਂ ਦੇਖ ਰਹੇ ਹਾਂ, ਸੋ ਅਜਿਹੇ ਵਿਚਕਾਰ ਬੜਾ ਵੱਡੀ ਚੁਣੌਤੀ ਜਿਹੜੀ ਹੈ fire ਬ੍ਰਿਗੇਡ ਅਮਲੇ ਲਈ ਬਣੀ ਹੋਈ ਹੈ।
ਬਿਲਕੁਲ ਰਾਧਾ, ਕਿਉਂਕਿ ਤੇਜ਼ ਹਵਾਵਾਂ ਹੋਣ ਕਰਕੇ, ਕਿਉਂਕਿ ਜਦੋਂ ਅੱਗ ਪਾਣੀ ਦੀਆਂ ਬੁਛਾਰਾਂ ਛੱਡਦੇ ਆ ਤਾਂ ਉਹ ਹਵਾ ਦੇ ਨਾਲ ਪ੍ਰੋਪਰ ਕੰਮ ਨਹੀਂ ਕਰ ਰਹੀਆਂ, ਕਿਉਂਕਿ ਜਿੰਨੀ ਪਾਣੀ ਪਾਉਂਦੇ ਆ ਉਹਨਾਂ ਹਵਾ ਦੇ ਨਾਲ ਸਾਈਡ ਤੇ ਚਲਾ ਜਾਂਦਾ, ਕਿਉਂਕਿ ਤੇਜ਼ ਹਵਾ ਚੱਲ ਰਹੀ ਆ।
ਜੀ
ਕੱਲ੍ਹ ਸ਼ਾਮੀ ਤੋਂ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਪਰ ਕੰਟਰੋਲ ਕਰਨਾ ਬੜਾ ਮੁਸ਼ਕਲ ਹੋ ਰਿਹਾ। ਪਰ fire ਬ੍ਰਿਗੇਡ ਦਾ ਜਿਹੜਾ ਅਮਲਾ ਫੈਲਾ ਉਹ ਸਾਰਾ ਪੂਰੀ ਜੱਦੋ ਜਹਿਦ ਆ ਜਿਹੜੀ ਕਰ ਰਿਹਾ, ਕਿਸੇ ਨਾ ਕਿਸੇ ਤਰ੍ਹਾਂ ਕੋਈ ਹੋਰ ਸਾਈਡ ਤੇ ਕੋਈ ਨੁਕਸਾਨ ਹੋ ਨਾ ਹੋ ਸਕੇ, ਪਰ ਅਜੇ ਤੱਕ ਜਿਹੜੀ ਅੱਗ ਹੈ ਉਸੇ ਤਰ੍ਹਾਂ ਜਾਰੀ ਹੈ। ਜੀ
ਬਿਲਕੁਲ, ਔਰ ਇਸ ਵਿਚਕਾਰ ਅਸੀਂ ਬੜੇ ਹਾਲ ਦੇ ਸਮੇਂ 'ਚ ਅਜਿਹੇ ਮਾਮਲੇ ਦੇਖ ਰਹੇ ਹਾਂ ਗੁਰਦਰਸ਼ਨ, ਜਿੱਥੇ ਕਿ ਅਚਾਨਕ ਇਸ ਤਰ੍ਹਾਂ ਦੇ ਨਾਲ ਅੱਗ ਲੱਗ ਰਹੀ ਹੈ, ਨੁਕਸਾਨ ਜਿਹੜਾ ਹੈ ਲੱਖਾਂ ਦਾ ਹੋ ਰਿਹਾ ਹੈ। ਇੱਥੇ ਹੁਣ ਤਾਂ ਕੋਈ ਕਾਰਨ ਸਮਝ ਆਇਆ ਕਿ ਇਹ ਅੱਗ ਕਿਵੇਂ ਲੱਗੀ ਔਰ ਕਿਉਂ ਲੱਗੀ?
ਰਾਧਾ ਜੀ, ਗੱਲ ਕੀਤੀ ਜਾਵੇ ਕੱਲ ਸ਼ਾਮ ਨੂੰ ਜਦੋਂ ਤੇਜ਼ ਹਨੇਰੀ ਆਈ ਆ, ਕਿਤੇ ਨਾ ਕਿਤੇ ਕਿਉਂਕਿ ਜਿਹੜੇ ਖੇਤਾਂ ਦੇ ਵਿੱਚ ਅੱਗਾਂ ਲੱਗ ਰਹੀਆਂ ਨੇ, ਜਿਹੜੀਆਂ ਤਾਰਾਂ ਨੇ ਉਹ ਵੀ ਕਾਫੀ ਢਿੱਲੀਆਂ, ਜਿਹੜੀਆਂ ਬਿਜਲੀ ਬੋਰਡ ਦੀ ਅਣਗਹਿਲੀ ਹੈ, ਕਿਉਂਕਿ ਤਾਰਾਂ ਕਾਫੀ ਢਿੱਲੀਆਂ ਨੇ, ਜਦੋਂ ਵੀ ਹਵਾ ਆਉਂਦੀ ਆ ਕੋਈ ਨਾ ਕੋਈ ਚੰਗਿਆੜੀ ਫੈਲਦੀ ਹੈ ਤਾਂ ਅੱਗ ਲੱਗ ਜਾਂਦੀ ਹੈ।
ਜੀ
ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਇਹ ਨਹੀਂ ਕਿਹਾ ਵੀ ਅੱਗ ਦਾ ਕਾਰਨ ਕੀ ਹੈ, ਕਿਉਂਕਿ ਉਹਦੀ ਅਜੇ ਜਾਂਚ ਹੋਣੀ ਬਾਕੀ ਹੈ, ਕੀ ਕਾਰਨ ਹੋਇਆ, ਅੱਗ ਕਿਉਂ ਲੱਗੀ।
ਜੀ
ਪਰ ਕਾਰਨ ਇਹੀ ਹਜੇ ਤੱਕ ਸਮਝਿਆ ਜਾ ਰਿਹਾ ਕਿ ਜਾਂ ਤਾਂ ਕੋਈ ਚੰਗਿਆੜੀ ਹੈ ਜਾਂ ਤੇਜ਼ ਹਵਾਵਾਂ ਦੇ ਨਾਲ ਕੋਈ ਚੰਗਿਆੜੀ ਪਿੱਛੇ ਕਿਤੇ ਅੱਗ ਲੱਗੀ ਹੋਣੀ ਹੈ, ਉਸ ਦੀ ਚੰਗਿਆੜੀ ਨਾਲ ਇੱਥੇ ਅੱਗ ਹੈ ਜਿਹੜੀ ਫੈਲੀ ਹੈ। ਜੀ ਰਾਧਾ।
ਜੀ ਜੀ ਗੁਰਦਰਸ਼ਨ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਫਿਲਹਾਲ ਹੱਲੇ ਵੀ ਇਸ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਲੇਕਿਨ ਕਿਉਂਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ ਬੀਤੇ ਕੱਲ ਤੋਂ ਹੀ, ਔਰ ਉਸ ਵਿਚਕਾਰ ਇਹ ਵੱਡੀ ਚੁਣੌਤੀ fire ਬ੍ਰਿਗੇਡ ਅਮਲੇ ਲਈ ਬਣੀ ਹੋਈ ਹੈ।